ਹੋਰ ਤਾਂ ਲੈ ਲੈ। ਇਹਦੀ ਬਾਈਟ ਕਰ ਰਹੇ ਮੋਟਰਸਾਈਕਲ ਦੀ ਚਾਬੀ ਇਹਨਾਂ ਦੇ ਬੰਦੇ ਨੇ ਕੱਢੀ ਹੈ। ਇੱਕ ਮਿੰਟ ਜੀ, ਇੱਕ ਮਿੰਟ। ਗੱਡੀ ਵਾਲੀ ਗੱਡੀ ਵਾਲੀ ਛੋੜ ਛੋੜ ਕਰ ਲੈ, ਗੱਡੀ ਰੋਕ ਕੇ ਬਾਈਟ ਕਰ ਲੈ। ਇੱਕ ਮਿੰਟ ਭਾਜੀ ਜਰਾ, ਹੁਣ ਦ- ਉਹ ਗੱਲ ਤਾਂ ਦੱਸ ਦੋ ਨਾ ਕੀ ਹੋਈ ਹੈ। ਇੱਕ ਵਾਰੀ ਗੱਲ ਦੱਸ ਦੋ ਕੀ ਹੋਈ ਹੈ।
ਚਲੋ ਆ ਲੋਗੋ ਲੱਗਿਆ ਵਾ ਪੁਲਿਸ ਦਾ ਗੱਡੀ ਤੇ। ਉਹ ਕੀ ਹਾਲ ਹੈ ਚੋਪਰਾ, ਤੂੰ ਕਿੱਧਰ ਘੁੰਮੀ ਜਾਂਦਾ? ਮੈਂ ਕਰਦਾ ਭਾਈ ਜਾਈ ਜਾਈ, ਮੈਂ ਕਰਦਾ ਤੇ ਕਰਦਾ ਤੇ ਕਿਰਪਾਨਾਂ ਕਰਦਾ। ਹਾਂਜੀ ਹਾਂਜੀ।
ਕੀ ਚੱਕਰ ਪਿਆ ਭਾਜੀ, ਮਾੜਾ ਜਿਹਾ ਦੱਸ ਦਿਓ ਮਾੜਾ ਜਿਹਾ ਕੀ ਗੱਲ ਕੀ ਹੋਈ ਹੈ।
ਨਹੀਂ, ਗੱਲ ਤਾਂ ਦੇਖੋ ਭਾਜੀ ਕੁਛ ਨਹੀਂ ਹੋਈ, ਮੁੰਡੇ ਆਪਸ 'ਚ ਹੀ ਲੜ ਪਏ। ਹੋਰ ਤਾਂ ਅਸੀਂ ਕੀ ਕਰ ਸਕਦੇ ਹਾਂ, ਸਾਡਾ ਤਾਂ ਜਿੰਮ ਨਾ ਜਿਵੇਂ ਅਸੀਂ ਉਰੇ ਜੋਬ ਕਰਦੇ।
ਜਿਮ ਦੇ ਵਿੱਚ ਲੜਾਈ ਹੋਈ ਜਾਂ ਵੈਸੇ ਹੋਈ?
ਵੈਸੇ ਹੀ ਬਾਹਰ ਹੀ ਹੋਈ ਹੈ।
ਭਾਜੀ, ਇਹ ਅ, ਜਿਹੜੇ ਬੰਦੇ ਤੁਹਾਡੇ ਕੋਲ ਆਏ ਸੀ ਉਰੇ ਐਕਸਰਸਾਈਜ਼ ਕਰਨ ਆਉਂਦੇ ਆ, ਉਹ ਸੀ ਬੰਦੇ ਕਿਹੜੇ ਸੀ?
ਉਹ ਬੰਦੇ ਨਹੀਂ, ਕੋਈ ਆਊਟਸਾਈਡਰ ਸੀਗੇ। ਹੁਣ ਆਪਾਂ ਨੂੰ ਪਤਾ ਨਹੀਂ ਨਾ ਕਿਹੜੇ ਕਿਹੜੇ ਨੇ ਤੇ ਆਪ
ਕੀ ਗੱਲ ਹੋਈ ਹੈ? ਗੱਲ ਦੱਸ ਦਿਓ ਸਾਨੂੰ ਮਾੜੀ ਜਿਹੀ, ਕੀ ਹੋਈ ਹੈ।
ਮੈਂ ਦੱਸ ਦਿੰਦਾ ਜੀ ਤੁਹਾਨੂੰ। ਆਹ ਦੀ ਸੀਨ ਮੇਰੇ ਕੋਲ ਸ਼ਾਰਟ ਹੈਗੇ ਨੇ ਤੇ ਇਹਨਾਂ ਨੇ ਚਾਬੀ ਵੀ ਕੱਢੀ ਆਪਣੀ।
ਤੇਰੀ ਵੀ ਗੱਡੀ ਹੈ।
ਵੀਰ ਜੀ, ਕੀ ਇੱਥੇ ਜਿਹੜੀ ਇਨਸੀਡੈਂਟ ਹੋਇਆ ਹੈਗਾ?
ਹਾਂਜੀ, ਹੁਣੇ ਇਤਲਾਹ ਮਿਲੀ ਸੀ ਕਿ ਕਰੋ ਜਿਮ ਦੇ ਨੇੜੇ ਕੋਈ ਲੜਾਈ ਹੋ ਰਹੀ ਹੈ। ਅਸੀਂ ਨਾਲ ਦੀ ਨਾਲ ਹੀ ਇਨਫੋਰਮੇਸ਼ਨ ਮਿਲਦੀ ਮੌਕੇ ਤੇ ਪਹੁੰਚੇ ਤੇ ਨਾਲ ਦੀ ਨਾਲ ਮੌਕੇ ਤੇ ਪਹੁੰਚ ਕੇ ਸਾਰਾ ਵੈਰੀਫਾਈ ਕੀਤਾ। ਇੱਥੇ ਮੋਟਰਸਾਈਕਲ ਖੜਾ ਕਰਨ ਕਰਕੇ ਅਹ, ਕਰਵ ਜਿਮ ਦਾ ਟ੍ਰੇਨਰ ਹੈ ਇੱਕ ਮੁੰਡਾ ਤੇ ਇੱਕ ਸੰਧੀਰ ਅਕੈਡਮੀ ਚ ਅਹ, ਬੰਦਾ, ਉਹਨਾਂ ਦੋਵਾਂ ਦੀ ਆਪਸ 'ਚ ਲੜਾਈ ਹੋਈ ਸੀ। ਉਹਨਾਂ ਨੇ ਫਿਰ ਮੁੰਡੇ ਬੁਲਾ ਲਏ ਤੇ ਨਾਲ ਦੀ ਨਾਲ ਮੌਕੇ ਤੇ ਪਹੁੰਚ ਕੇ ਆਇਡੈਂਟੀਫਾਈ ਕਰ ਲਏ ਆ ਤੇ ਅਕਿਊਜ਼ ਨੂੰ ਰਾਉਂਡ ਅਪ ਕਰਨ ਜਾ ਰਿਹਾ ਸੀ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਨਾਲ ਦੀ ਨਾਲ।
ਇੰਜਰਡ ਹੋਇਆ ਜੀ ਕੋਈ?
ਇੱਕ ਬੰਦੇ ਸੱਟ ਵੱਜੀ ਹੈ, ਉਹਨੂੰ ਹਸਪੀਟਲ ਭੇਜ ਦਿੱਤਾ ਗਿਆ।
ਠੀਕ ਹੈ।